ਭਾਰਦਵਾਜ ਜੀ ਕਹਿੰਦੇ ਹਨ, ਪਰਮਾਤਮਾ ਨੂੰ ਮਿਲਣ ਵਾਸਤੇ ਪਪੀਹੇ ਪੰਛੀ ਵਾਂਗ ਭਗਤੀ ਕਰਨੀ ਪੈਂਦੀ ਹੈ। ਪਪੀਹਾ ਪੰਛੀ ਹਰ ਵਕਤ ਪਰਮਾਤਮਾ ਦੀ ਭਜਨ ਬੰਦਗੀ ਕਰਦਾ ਰਹਿੰਦਾ ਹੈ। ਜਿਸ ਵਕਤ ਪਪੀਹੇ ਪੰਛੀ ਨੂੰ ਜਾਸਤੀ ਪਿਆਸ ਲੱਗ ਜਾਂਦੀ ਹੈ, ਤਾਂ ਉਸ ਵਕਤ ਪਪੀਹਾ ਪੰਛੀ ਬਿਰਛ ਦੀ ਟਾਹਣੀ ਉੱਪਰ ਬੈਠ ਕੇ ਪਰਮਾਤਮਾ ਅੱਗੇ ਇੱਕ ਜਲ ਦੀ ਬੂੰਦਰ ਵਾਸਤੇ ਸਖਤ ਤੋਂ ਸਖਤ ਪੁਕਾਰ ਕਰਦਾ ਹੈ ਕਿ ਹੇ ਅਕਾਲ ਪੁਰਖ ਜੀ, ਮੈਨੂੰ ਜਲ ਦੀ ਇੱਕ ਬੂੰਦਰ ਪਿਲਾਓ, ਮੈਂ ਤੇਰੇ ਪਾਸੋਂ ਹੋਰ ਕੁਝ ਨਹੀਂ ਮੰਗਦਾ, ਸਿਰਫ ਜਲ ਦੀ ਮੈਨੂੰ ਇੱਕੋ ਬੂੰਦ ਹੀ ਚਾਹੀਦੀ ਹੈ, ਫਿਰ ਮੈਂ ਤੇਰਾ ਸਿਮਰਨ ਕਰਾਂਗਾ। ਪਪੀਹਾ ਪੰਛੀ ਇੱਕੇ ਸਾਹ ਉੱਚੀ ਉੱਚੀ ਕੂਕ ਪੁਕਾਰਾ ਕਰੀ ਜਾਂਦਾ ਹੈ। ਜਿਸ ਵਕਤ ਪਪੀਹੇ ਪੰਛੀ ਦੀ ਜਲ ਤੋਂ ਬਿਨਾਂ ਜਾਨ ਨਿਕਲਣ ਵਾਲੀ ਹੋ ਜਾਂਦੀ ਹੈ, ਉਸ ਵਕਤ ਪਪੀਹਾ ਪੰਛੀ ਆਪਣੇ ਗੁਰੂ ਅੱਗੇ ਅਰਦਾਸ ਕਰਦਾ ਹੈ ਤੇ ਉਸ ਵਕਤ ਪਰਮਾਤਮਾ ਪਪੀਹੇ ਪੰਛੀ ਨੂੰ ਆਪਣੇ ਅੰਮ੍ਰਿਤ ਸਰੋਵਰ ਵਿੱਚੋਂ ਇੱਕ ਅੰਮ੍ਰਿਤ ਦੀ ਅਮੋਲਕ ਬੂੰਦਰ ਦਿੰਦਾ ਹੈ। ਪਪੀਹੇ ਪੰਛੀ ਨੂੰ ਪਰਮਾਤਮਾ ਅੰਮ੍ਰਿਤ ਦੀ ਬੂੰਦਰ ਦਿੰਦਾ ਹੈ ਤੇ ਪਹਿਲੀ ਬੂੰਦਰ ਨਰੋਲ ਅੰਮ੍ਰਿਤ ਦੀ ਹੁੰਦੀ ਹੈ, ਜੋ ਪਪੀਹੇ ਪੰਛੀ ਦੇ ਮੁਖ ਵਿੱਚ ਆ ਕੇ ਪੈਂਦੀ ਹੈ। ਉਸ ਤੋਂ ਬਾਅਦ ਬੇਅੰਤ ਜਲ ਵਰਸਦਾ ਹੈ, ਅਨੇਕਾਂ ਥਾਵਾਂ ਜਲ ਨਾਲ ਤਰ ਹੋ ਜਾਂਦੀਆਂ ਹਨ।
ਇੱਕ ਪਪੀਹੇ ਪੰਛੀ ਦੇ ਪੁਕਾਰ ਕਰਨ ਨਾਲ ਸਭਨਾ ਜੀਵਾਂ ਨੂੰ ਬੇਅੰਤ ਜਲ ਮਿਲ ਜਾਂਦਾ ਹੈ। ਇੱਕ ਦੀ ਪੁਕਾਰ ਅਨੇਕਾਂ ਦਾ ਉਧਾਰ ਹੋ ਜਾਂਦਾ ਹੈ। ਇਥੇ ਬ੍ਰਹਮਾ ਜੀ ਰਿਖੀ ਭਾਰਦਵਾਜ ਜੀ ਨੂੰ ਇਸ ਤਰ੍ਹਾਂ ਕਹਿੰਦੇ ਹਨ ਕਿ ਹੇ ਰਿਖੀ ਜੀ, ਪਰਮਾਤਮਾ ਨੂੰ ਮਿਲਣ ਵਾਲੀ ਮੰਜ਼ਿਲ ਬਹੁਤ ਉੱਚੀ ਹੈ। ਜਿਸ ਮੰਜ਼ਿਲ ਉੱਪਰ ਚੜ੍ਹਨਾ ਇਨਸਾਨ ਵਾਸਤੇ ਬਹੁਤ ਮੁਸ਼ਕਿਲ ਹੁੰਦਾ ਹੈ। ਅਕਾਲ ਪੁਰਖ ਜੀ ਦਾ ਡੇਰਾ ਬਹੁਤ ਉੱਚਾ ਹੈ। ਜੇ ਕੋਈ ਪੰਛੀ ਉੱਡ ਕੇ ਜਾਣਾ ਚਾਹੇ ਤਾਂ ਸਾਹਿਬ ਕਹਿੰਦੇ ਉੱਥੇ ਨਹੀਂ ਜਾ ਸਕਦਾ। ਕਈ ਵਾਰ ਭਗਤ ਜਨ ਉਸ ਦੀ ਉੱਚੀ ਮੰਜ਼ਿਲ ਪਰ ਚੜ੍ਹਦੇ ਚੜ੍ਹਦੇ ਥੱਲੇ ਗਿਰ ਜਾਂਦੇ ਹਨ। ਨਾ ਉਹ ਆਰ ਹੋ ਸਕਦੇ ਹਨ ਤੇ ਨਾ ਉਹ ਪਾਰ ਹੋ ਸਕਦੇ ਹਨ। ਭਵਜਲ ਸਾਗਰ ਦੀਆਂ ਘੁੰਮਰ ਘੇਰੀਆਂ ਵਿੱਚ ਰੁੜ ਪੁੜ ਜਾਂਦੇ ਹਨ। ਨਾ ਉਹ ਉਸ ਪਾਸੇ ਜੋਗੇ ਰਹਿੰਦੇ ਹਨ, ਨਾ ਉਹ ਇਸ ਪਾਸੇ ਜੋਗੇ ਰਹਿੰਦੇ ਹਨ। ਦੁਨੀਆ ਵਿੱਚ ਆ ਕੇ ਜਨਮ ਬੇਕਾਰ ਚਲਾ ਜਾਂਦਾ ਹੈ। ਹੇ ਰਿਖੀ ਜੀ, ਪਰਮਾਤਮਾ ਦੀ ਉੱਚੀ ਮੰਜ਼ਿਲ ਉੱਪਰ ਕੋਈ ਵਿਰਲਾ ਉੱਤਮ ਪੁਰਸ਼ ਹੀ ਚੜ੍ਹ ਸਕਦਾ ਹੈ। ਮੰਜ਼ਿਲ ਪਰ ਚੜ੍ਹਦੇ ਚੜ੍ਹਦੇ ਡਿੱਗ ਤਾਂ ਅਨੇਕਾਂ ਪੈਂਦੇ ਹਨ। ਬ੍ਰਹਮਾ ਜੀ ਦਾ ਬਚਨ ਹੈ, ਜਿਹੜੇ ਪੁਰਸ਼ ਸ਼ੈਤਾਨ ਦੇ ਜਾਲ ਵਿੱਚ ਫਸ ਜਾਂਦੇ ਹਨ ਤੇ ਸੋ ਗਿਰ ਜਾਂਦੇ ਹਨ, ਉਹ ਪੁਰਸ਼ ਆਪਣੇ ਗੁਰੂ ਦੇ ਪੂਰੇ ਸਿੱਖ ਨਹੀਂ ਰਹਿ ਸਕਦੇ। ਉਲਟ ਚੱਕੀ ਗੇੜ ਵਿੱਚ ਫਸ ਕੇ ਆਪਣਾ ਜੀਵਨ ਗਾਲ ਜਾਂਦੇ ਹਨ। ਦੋ ਦਿਨਾਂ ਦੇ ਸੁੱਖਾਂ ਬਦਲੇ ਕਰੋੜਾਂ ਬਰਸਾਂ ਦੇ ਸੁੱਖ ਖੋਏ ਜਾਂਦੇ ਹਨ। ਜਿਹੜੇ ਪਰਮਾਤਮਾ ਦੇ ਸੱਚੇ ਸੁੱਚੇ ਮਾਰਗ ਉੱਪਰ ਤੁਰੇ ਜਾਂਦੇ ਹਨ, ਸੋ ਭਗਤ ਜਨ ਪਰਮਾਤਮਾ ਦੀ ਉੱਚੀ ਤੋਂ ਉੱਚੀ ਮੰਜ਼ਿਲ ਪਰ ਚੜ੍ਹ ਜਾਂਦੇ ਹਨ। ਅਸਲੀ ਪੂਜਾ ਇਹ ਹੁੰਦੀ ਹੈ ਅੰਤਰ ਧਿਆਨ ਹੋਣਾ, ਅਤੇ ਇਹ ਪੂਜਾ ਦੇ ਬਾਹਰਲੇ ਰੂਪ ਵਿੱਚ ਨਹੀਂ ਹੁੰਦੀ। ਇਹ ਆਪਣੇ ਅੰਦਰ ਧਿਆਨ ਮਾਰ ਕੇ ਸਰਬ ਵਿਆਪਕ ਜੋਤ ਦੇ ਸਿਫਤ ਸਲਾਹ ਵਿੱਚ ਆਪਣਾ ਮਨ ਟਿਕਾਉਣਾ, ਇਸ ਵਿਸ਼ੇਸ਼ਤਾ ਨਾਲ ਪ੍ਰਭੂ ਦੀ ਪ੍ਰਾਪਤੀ ਵਿੱਚ ਮਨ ਦੀ ਰੁਚੀ ਨੂੰ ਜੋੜਿਆ ਜਾਂਦਾ ਹੈ। ਚੌਥਾ ਪਦ ਬਹੁਤ ਉੱਚਾ ਤੇ ਸਭ ਤੋਂ ਉੱਪਰ ਹੈ। ਨਿਰੰਕਾਰ ਜੀ ਦਾ ਨਿਵਾਸ ਚੌਥੇ ਪਦ ਵਿੱਚੋਂ ਮਿਲ ਸਕਦਾ ਹੈ। ਹੇ ਰਿਖੀ ਜੀ, ਇਸ ਘਾਟੀ ਉੱਪਰ ਚੜ੍ਹਦੇ ਚੜ੍ਹਦੇ ਵੱਡੇ ਵੱਡੇ ਰਿਖੀ ਮੁਨੀ ਡਿੱਗ ਚੁੱਕੇ ਹਨ। ਜੇ ਤੁਸੀਂ ਇਸ ਚੌਥੇ ਪਦ ਦੀ ਮੰਜ਼ਿਲ ਉੱਪਰ ਪਹੁੰਚ ਸਕੋ ਤਾਂ ਮੈਂ ਤੁਹਾਨੂੰ ਕੋਟ ਕੋਟ ਵਾਰ ਧੰਨ ਧੰਨ ਕਹੂੰਗਾ। ਜਿਸ ਵਕਤ ਬ੍ਰਹਮਾ ਜੀ ਨੇ ਰਿਖੀ ਭਾਰਦਵਾਜ ਜੀ ਨੂੰ ਇਸ ਤਰ੍ਹਾਂ ਕਿਹਾ ਤਾਂ ਭਾਰਦਵਾਜ ਬ੍ਰਹਮਾ ਜੀ ਨੂੰ ਕਹਿਣ ਲੱਗਾ ਕਿ ਹੇ ਮਹਾਰਾਜ ਜੀ, ਜੇ ਭਗਵਾਨ ਵਾਲਮੀਕ ਦਇਆਵਾਨ ਜੀ ਦੀ ਮਿਹਰ ਹੋਵੇ ਤਾਂ ਇਨਸਾਨ ਕਿਹੜੀ ਚੀਜ਼ ਨਹੀਂ ਕਰ ਸਕਦਾ। ਸਭ ਤੋਂ ਨਿੱਕੇ ਜੀਵਨ ਵਾਲੀ ਕੀੜੀ ਵੀ ਪਹਾੜ ਤੇ ਚੜ੍ਹ ਜਾਂਦੀ ਹੈ। ਇਨਸਾਨ ਤਾਂ ਕੀੜੀ ਨਾਲੋਂ ਬਹੁਤ ਵੱਡਾ ਹੈ। ਇਨਸਾਨ ਨੂੰ ਪਰਮਾਤਮਾ ਦੀ ਉੱਚੀ ਮੰਜ਼ਿਲ ਪਰ ਚੜ੍ਹਨ ਵਾਸਤੇ ਇੱਕ ਗੁਰੂ ਦੀ ਲੋੜ ਹੈ, ਜਿਹਦੇ ਦਿੱਤੇ ਹੋਏ ਸ਼ਬਦ ਵਿੱਚ ਜਿਸ ਦੇ ਦਿੱਤੇ ਹੋਏ ਸ਼ਬਦ ਵਿੱਚ ਇਨਸਾਨ ਦਾ ਮਨ ਬੱਝਾ ਰਹਿ ਸਕਦਾ ਹੈ। ਗੁਰੂ ਤੋਂ ਬਿਨਾਂ ਇਹ ਮੰਜ਼ਲ ਜਾਂ ਇਹ ਮਨ ਕਿਸੇ ਜਗ੍ਹਾ ਪਰ ਨਹੀਂ ਖੜਦਾ। ਗੁਰੂ ਤੋਂ ਬਿਨਾਂ ਪਰਮਾਤਮਾ ਨੂੰ ਮਿਲਣਾ ਬੜਾ ਕਠਨ ਤੋਂ ਕਠਨ ਤਪ ਹੈ। ਹੇ ਮਹਾਰਾਜ, ਗੁਰੂ ਤੋਂ ਬਿਨਾਂ ਪਰਮਾਤਮਾ ਨੂੰ ਮਿਲਣਾ ਵਾਲਾ ਰਸਤਾ ਨਹੀਂ ਮਿਲਦਾ। ਭਾਵੇਂ ਕੋਈ ਅਨੇਕ ਯਤਨ ਕਰ ਲਵੇ, ਗੁਰੂ ਤੋਂ ਬਿਨਾਂ ਮਨ ਕੁਰਸਤੇ ਪਿਆ ਰਹਿੰਦਾ ਹੈ। ਮਨ ਨੂੰ ਗੁਰੂ ਦੇ ਦਿੱਤੇ ਹੋਏ ਸ਼ਬਦ ਉੱਤੇ ਭਰੋਸਾ ਹੋਣਾ ਚਾਹੀਦਾ ਹੈ। ਭਰੋਸੇ ਤੋਂ ਬਿਨਾਂ ਸ਼ਬਦ ਦੀ ਕਮਾਈ ਕਰਕੇ ਵੀ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋ ਸਕਦੀ। ਹੇ ਬ੍ਰਹਮਾ ਜੀ, ਤੁਸੀਂ ਮੇਰੀ ਬਾਬਤ ਕੋਈ ਫਿਕਰ ਨਾ ਕਰੋ, ਮੈਂ ਹਿੰਮਤ ਨਹੀਂ ਹਾਰਦਾ। ਤੁਸੀਂ ਮੈਨੂੰ ਪਰਮਾਤਮਾ ਦੇ ਮਿਲਣ ਵਾਲਾ ਰਸਤਾ ਜ਼ਰੂਰ ਬਤਾ ਦੇਵੋ। ਤੁਸੀਂ ਮੈਨੂੰ ਉਸ ਰਸਤੇ ਪਾ ਦਿਓ ਜਿਸ ਰਸਤੇ ਪਰ ਚੱਲ ਕੇ ਮੈਂ ਪ੍ਰਮਾਤਮਾ ਵਾਲਮੀਕ ਦਇਆਵਾਨ ਦੇ ਪਵਿੱਤਰ ਚਰਨਾਂ ਵਿੱਚ ਪਹੁੰਚ ਜਾਵਾਂ। ਹੇ ਬ੍ਰਹਮਾ ਜੀ, ਇਹ ਮੇਰਾ ਪੱਕਾ ਪ੍ਰਣ ਹੈ, ਬੇਸ਼ੱਕ ਮੇਰੇ ਪ੍ਰਾਣ ਨਿਕਲ ਜਾਣ, ਮੈਂ ਉਸ ਅਕਾਲ ਮੂਰਤ ਜੀ ਨੂੰ ਦੇਖਣਾ ਜ਼ਰੂਰ ਹੈ ਜਿਸ ਨੂੰ ਮੈਂ ਵਾਲਮੀਕ ਕਹਿੰਦਾ ਹਾਂ। ਆਪ ਕਿਰਪਾ ਕਰਕੇ ਮੇਰੇ ਗੁਰੂ ਬਣ ਜਾਵੋ। ਬੜੀ ਭਾਰੀ ਆਸ਼ਾ ਕਰਕੇ ਤੇਰੇ ਦਰ ਪਰ ਆਇਆ ਹਾਂ। ਸਭ ਦੁਨੀਆ ਇਹੀ ਆਖ ਰਹੀ ਹੈ ਕਿ ਬ੍ਰਹਮਾ ਜੀ ਦੇ ਦਰਬਾਰ ਉੱਤੋਂ ਕੋਈ ਜੀਵ ਨਿਰਾਸ਼ ਹੋ ਕੇ ਨਹੀਂ ਜਾਂਦਾ, ਸਭਨਾਂ ਦੀ ਆਸ਼ਾ ਪੂਰਨ ਹੋ ਜਾਂਦੀ ਹੈ। ਤੁਸੀਂ ਮੇਰੀ ਨਿਰਧਨ ਦੀ ਆਸ਼ਾ ਪੂਰਨ ਕਰ ਦੇਵੋ। ਦੁਨੀਆ ਵਿੱਚ ਤੇਰੇ ਇਸ ਪਰਉਪਕਾਰ ਦੇ ਸੋਹਲੇ ਗਾਉਂਦਾ ਫਿਰਾਂਗਾ। ਬ੍ਰਹਮਾ ਜੀ ਰਿਖੀ ਭਾਰਦਵਾਜ ਜੀ ਦਾ ਗੁਰੂ ਬਣਨਾ ਨਹੀਂ ਚਾਹੁੰਦਾ, ਕਿਉਂਕਿ ਭਾਰਦਵਾਜ ਜੀ ਨੂੰ ਨਾਰਦ ਮੁਨੀ ਜੀ ਕੋਲੋਂ ਵਾਲਮੀਕ ਵਾਲਮੀਕ ਨਾਮ ਮਿਲ ਚੁੱਕਾ ਹੈ। ਇਹ ਇੱਕ ਕਿਸਮ ਦੀ ਗੁਰੂ ਧਾਰਨਾ ਹੋ ਚੁੱਕੀ ਹੈ। ਗੁਰੂ ਇੱਕੇ ਵਾਰ ਧਾਰਨ ਕੀਤਾ ਜਾਂਦਾ ਹੈ। ਘੜੀ ਘੜੀ ਗੁਰੂ ਧਾਰਨ ਨਾਲ ਪ੍ਰਭੂ ਦੀ ਪ੍ਰਾਪਤੀ ਨਹੀਂ ਹੁੰਦੀ। ਇਨਸਾਨ ਇੱਕੇ ਗੁਰੂ ਦੇ ਸ਼ਬਦ ਪਰ ਚੱਲ ਕੇ ਪਰਮਾਤਮਾ ਦੀ ਪ੍ਰਾਪਤੀ ਕਰ ਸਕਦਾ ਹੈ। ਬਾਹਲੇ ਗੁਰੂ ਧਾਰਨ ਨਾਲ ਇਨਸਾਨ ਕਿਸੇ ਪਾਸੇ ਨਹੀਂ ਲੱਗ ਸਕਦਾ। 84 ਲੱਖ ਜੂਨਾਂ ਦੇ ਚੱਕਰ ਵਿੱਚ ਹੀ ਫਸਿਆ ਰਹਿੰਦਾ ਹੈ। ਭਾਰਦਵਾਜ ਜੀ ਨੂੰ ਬਹੁਤ ਨਿਰਾਸ਼ ਹੁੰਦਾ ਦੇਖ ਕੇ ਬ੍ਰਹਮਾ ਜੀ ਉਸ ਨੂੰ ਇਹ ਆਖਦੇ ਹਨ ਕਿ ਹੇ ਰਿਖੀ ਜੀ, ਤੁਸੀਂ ਮੈਨੂੰ ਆਪਣਾ ਗੁਰੂ ਹੀ ਸਮਝ ਕੇ ਪਰਮਾਤਮਾ ਵਾਲਮੀਕ ਦਇਆਵਾਨ ਦੀ ਭਗਤੀ ਕਰੀ ਚੱਲੋ, ਤੈਨੂੰ ਵਾਲਮੀਕ ਨਿਰੰਕਾਰ ਜੀ ਜ਼ਰੂਰ ਮਿਲੇਗਾ। ਬ੍ਰਹਮਾ ਜੀ ਦੀ ਇਹ ਗੱਲ ਰਿਖੀ ਜੀ ਨੂੰ ਕਿੱਥੇ ਮਨਜ਼ੂਰ ਸੀ। ਭਾਰਦਵਾਜ ਇਹ ਕਹਿੰਦੇ ਹਨ ਕਿ ਹੇ ਮਹਾਰਾਜ ਜੀ, ਤੁਸੀਂ ਮੇਰੇ ਗੁਰੂ ਬਣਨਾ ਹੈ ਤਾਂ ਸਵਾਰ ਕੇ ਬਣੋ, ਇਸ ਤਰ੍ਹਾਂ ਮੈਨੂੰ ਮਨਜ਼ੂਰ ਨਹੀਂ। ਜਿਸ ਤਰ੍ਹਾਂ ਸ਼ਿਵ ਜੀ ਮਹਾਰਾਜ ਜੀ ਨੇ ਭਾਰਦਵਾਜ ਦਾ ਗੁਰੂ ਬਣਨ ਤੋਂ ਇਨਕਾਰ ਕਰ ਦਿੱਤਾ ਸੀ, ਉਸੇ ਵਿਚਾਰ ਦੁਆਰਾ ਬ੍ਰਹਮਾ ਜੀ ਨੇ ਗੁਰੂ ਤੋਂ ਬਣਨ ਵਾਸਤੇ ਭਾਰਦਵਾਜ ਜੀ ਨੂੰ ਇਨਕਾਰ ਕਰ ਦਿੱਤਾ। ਬ੍ਰਹਮਾ ਜੀ ਭਾਰਦਵਾਜ ਜੀ ਨੂੰ ਇਹ ਕਹਿੰਦੇ ਹਨ ਕਿ ਹੇ ਭਾਰਦਵਾਜ ਜੀ, ਮੈਂ ਤੇਰਾ ਗੁਰੂ ਨਹੀਂ ਬਣ ਸਕਦਾ, ਕਿਉਂਕਿ ਮੇਰਾ ਆਪਣਾ ਕੋਈ ਗੁਰੂ ਨਹੀਂ, ਪਰ ਮੈਂ ਤੇਰੀ ਮਦਦ ਕਰਾਂਗਾ, ਪਰ ਗੁਰੂ ਨਹੀਂ ਬਣਨਾ, ਪਰ ਤੇਰੀ ਮਦਦ ਮੈਂ ਜ਼ਰੂਰ ਪੂਰੀ ਪੂਰੀ ਕਰੂੰਗਾ, ਜਿੱਥੋਂ ਤੱਕ ਮੈਂ ਕਰ ਸਕਿਆ।
ਜਿੱਥੇ ਜਿੱਥੇ ਤੈਨੂੰ ਕੋਈ ਭੀੜ ਬਣੇਗੀ, ਉਥੇ ਤੂੰ ਮੈਨੂੰ ਯਾਦ ਕਰੀਂ, ਤੇਰਾ ਸਹਾਈ ਹੋਵਾਂਗਾ। ਜਿਸ ਵਕਤ ਰਿਖੀ ਜੀ ਨੂੰ ਬ੍ਰਹਮਾ ਜੀ ਨੇ ਉਸ ਦਾ ਗੁਰੂ ਬਣਨ ਤੋਂ ਇਨਕਾਰ ਕਰ ਦਿੱਤਾ, ਤਾਂ ਰਿਖੀ ਭਾਰਦਵਾਜ ਜੀ ਨੂੰ ਬੜਾ ਦੁੱਖ ਮਹਿਸੂਸ ਹੋਇਆ ਕਿ ਬ੍ਰਹਮਾ ਜੀ ਕਿੱਡਾ ਵੱਡਾ ਦੇਵਤਾ, ਆਪ ਪਰਮਾਤਮਾ ਹੈ, ਇਹ ਵੀ ਮੇਰਾ ਗੁਰੂ ਨਹੀਂ ਬਣ ਸਕਦਾ, ਜਿਸ ਦੇ ਹੱਥ ਵਿੱਚ ਕੁਦਰਤ ਦੀਆਂ ਸਭ ਕਲਾ ਹਨ। ਇਹ ਤਾਂ ਸਰਬ ਕਲਾ ਕਾ ਗਿਆਤਾ ਦਾਤਾ ਜੀ ਹੈ, ਮੇਰਾ ਗੁਰੂ ਕਿਸ ਕਰਕੇ ਨਹੀਂ ਬਣਦਾ? ਇਹ ਮੇਰਾ ਗੁਰੂ ਬਣਨ ਦੇ ਯੋਗ ਹੈ। ਜੈਸਾ ਨਿਰੰਕਾਰ ਜੀ ਹੈ, ਐਸਾ ਹੀ ਬ੍ਰਹਮਾ ਜੀ ਹੈ। ਭਿਰਗੂ ਜੀ ਤੇ ਸ਼ੰਕਰ ਜੀ, ਇਹਨਾਂ ਦੋਹਾਂ ਨੇ ਮੈਨੂੰ ਇਹ ਕਿਹਾ ਸੀ ਕਿ ਬ੍ਰਹਮਾ ਜੀ ਬਹੁਤ ਵੱਡਾ ਦੇਵਤਾ ਹੈ, ਉਸ ਦੇ ਪਾਸ ਚਲਾ ਜਾ, ਉਹ ਤੇਰਾ ਗੁਰੂ ਬਣ ਜਾਵੇਗਾ, ਉਹ ਤੇਰਾ ਗੁਰੂ ਬਣਨ ਦੇ ਯੋਗ ਹੈ, ਤੇਰਾ ਮਨੋਰਥ ਸਿੱਧ ਕਰ ਦੇਵੇਗਾ। ਬ੍ਰਹਮਾ ਜੀ ਪਾਸ ਮੈਂ ਅਨੇਕਾਂ ਠੋਕਰਾਂ ਖਾ ਕੇ ਪਹੁੰਚਿਆ ਹਾਂ, ਇਸ ਨੇ ਵੀ ਮੇਰਾ ਗੁਰੂ ਬਣਨ ਤੋਂ ਇਨਕਾਰ ਕਰ ਦਿੱਤਾ ਹੈ। ਮੈਂ ਇਸ ਨਾਲੋਂ ਵੱਡਾ ਦੁਨੀਆ ਵਿੱਚੋਂ ਹੋਰ ਕਿੱਥੋਂ ਲੱਭਾਂ? ਵੱਡਾ ਤਾਂ ਸਭਨਾਂ ਨਾਲੋਂ ਇਹੀ ਹੈ ਜੋ ਮੇਰਾ ਗੁਰੂ ਨਹੀਂ ਬਣਨਾ ਚਾਹੁੰਦਾ। ਰਿਖੀ ਭਾਰਦਵਾਜ ਜੀ ਇਸ ਗੱਲ ਦਾ ਬੜਾ ਭਾਰੀ ਸੋਗ ਕਰਨ ਲੱਗਾ ਕਿ ਹੁਣ ਮੈਂ ਗੁਰੂ ਕਿਸ ਨੂੰ ਧਾਰਾਂ? ਬ੍ਰਹਮਾ ਜੀ ਨਾਲੋਂ ਵੱਡਾ ਤਾਂ ਹੋਰ ਕੋਈ ਨਹੀਂ ਜੋ ਮੇਰਾ ਗੁਰੂ ਬਣਨ ਦੇ ਯੋਗ ਹੋਵੇ। ਬ੍ਰਹਮਾ ਜੀ ਦੇ ਇਨਕਾਰ ਕਰਨ ਨਾਲ ਭਾਰਦਵਾਜ ਜੀ ਦੇ ਸਾਹਮਣੇ, ਭਾਰਦਵਾਜ ਬ੍ਰਹਮਾ ਜੀ ਦੇ ਸਾਹਮਣੇ ਬੈਠਾ ਹੈ, ਜ਼ਾਰੋ ਜ਼ਾਰ ਕਰਕੇ ਰੋਣ ਲੱਗਾ ਤੇ ਦੋਨੋਂ ਹੱਥ ਜੋੜ ਕੇ ਬ੍ਰਹਮਾ ਜੀ ਦੇ ਚਰਨਾਂ ਉੱਪਰ ਰਿਖੀ ਢਹਿ ਗਿਆ ਤੇ ਬ੍ਰਹਮਾ ਜੀ ਨੂੰ ਇਸ ਤਰ੍ਹਾਂ ਕਹਿਣ ਲੱਗਾ ਕਿ ਹੇ ਮਹਾਰਾਜ ਜੀ, ਤੁਸੀਂ ਮੇਰੇ ਗੁਰੂ ਬਣਨ ਦੇ ਯੋਗ ਹੋ, ਮੇਰੇ ਗੁਰੂ ਬਣ ਜਾਓ। ਤੁਹਾਡੇ ਚਰਨ ਤਾਂ ਰਿੱਧੀਆਂ ਸਿੱਧੀਆਂ ਚੁੰਮਦੀਆਂ ਹਨ। ਸਰਬ ਕਲਾ ਕੇ ਦਾਤੇ ਹੋ, ਨਿਰਗੁਣ ਸਰਗੁਣ ਸਰੂਪ ਆਤਮਾ ਪਰਮਾਤਮਾ ਜੀ ਹੋ। ਆਪ ਜੀ ਦੀਆਂ ਨਜ਼ਰਾਂ ਵਿੱਚ ਸਭ ਦੁਨੀਆ ਵਸ ਰਹੀ ਹੈ। ਤੇਰੇ ਤੇ ਕਰਤਾਰ ਜੀ ਵਿੱਚ ਕੋਈ ਫਰਕ ਨਹੀਂ, ਤੂੰ ਉਸੇ ਦਾ ਰੂਪ ਹੈ। ਮੇਰੀ ਦਾਸ ਦੀ ਆਸ਼ਾ ਜ਼ਰੂਰ ਪੂਰੀ ਕਰੋ। ਜ਼ਰੇ ਜ਼ਰੇ, ਪੱਤਰ ਪੱਤਰ ਪਰ ਤੇਰੀ ਨਜ਼ਰ ਦਾ ਇਸ਼ਾਰਾ ਪੈਂਦਾ ਹੈ। ਤੂੰ ਘਟ ਘਟ ਦੀਆਂ ਜਾਣਨ ਵਾਲਾ ਹੈ। ਸੁਰ ਨਰ ਮੁਨਿ ਜਨ ਸਭ ਤੇਰੀ ਉਸਤਤ ਕਰਦੇ ਹਨ। ਆਪ ਇਨਸਾਨ ਦੇ ਦਿਲਾਂ ਦੀਆਂ ਰਮਜ਼ਾਂ ਪਹਿਚਾਨ ਸਕਦੇ ਹੋ। ਤੁਸੀਂ ਮੈਨੂੰ ਆਪਣੇ ਦਰ ਤੋਂ ਨਿਰਾਸ਼ ਕਰਕੇ ਨਾ ਮੋੜੋ, ਮੇਰੇ ਗੁਰੂ ਬਣ ਜਾਓ। ਤੁਸੀਂ ਆਪ ਹੀ ਦੱਸੋ, ਤੁਹਾਡੇ ਨਾਲੋਂ ਇਸ ਦੁਨੀਆ ਵਿੱਚ ਹੋਰ ਕਿਹੜਾ ਵੱਡਾ ਹੈ ਜਿਹਨੂੰ ਮੈਂ ਆਪਣਾ ਗੁਰੂ ਧਾਰ ਸਕਾਂ? ਬ੍ਰਹਮਾ ਜੀ ਭਾਰਦਵਾਜ ਜੀ ਦਾ ਗੁਰੂ ਤਾਂ ਬਣ ਸਕਦਾ ਹੈ। ਬ੍ਰਹਮਾ ਜੀ ਵਿੱਚ ਬੜੀ ਭਾਰੀ ਆਤਮਿਕ ਸ਼ਕਤੀ ਹੈ, ਪਰ ਬ੍ਰਹਮਾ ਜੀ ਭਾਰਦਵਾਜ ਦਾ ਗੁਰੂ ਇਸ ਕਰਕੇ ਨਹੀਂ ਬਣਦਾ ਕਿ ਇਸ ਰਿਖੀ ਜੀ ਨੂੰ ਮੈਂ ਵਿਸ਼ਨੂੰ ਜੀ ਕੋਲੇ ਭੇਜਣਾ ਹੈ ਕਿ ਉਸ ਨੂੰ ਵੀ ਇਹ ਪਤਾ ਲੱਗ ਜਾਵੇ ਕਿ ਰਿਖੀ ਭਾਰਦਵਾਜ ਜੀ ਦੀ ਭਗਤੀ ਕਿੱਥੋਂ ਤੱਕ ਪਹੁੰਚ ਚੁੱਕੀ ਹੈ। ਵਿਸ਼ਨੂੰ ਜੀ ਨੇ ਹੀ ਵਾਲਮੀਕ ਮਹਾਰਾਜ ਦੀ ਲਿਖੀ ਹੋਈ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਜੀ ਨੂੰ ਸੰਪੂਰਨ ਕਰਨਾ ਹੈ। ਵਿਸ਼ਨੂੰ ਜੀ ਤੋਂ ਬਗੈਰ ਸਾਰੀ ਦੁਨੀਆ ਵਿੱਚ ਹੋਰ ਕੋਈ ਨਹੀਂ ਜੋ ਭਗਵਾਨ ਵਾਲਮੀਕ ਮਹਾਰਾਜ ਦੀ ਰਚੀ ਹੋਈ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਨੂੰ ਸੰਪੂਰਨ ਕਰ ਸਕੇ। ਵਿਸ਼ਨੂੰ ਜੀ ਤਾਂ ਸਾਰੀ ਦੁਨੀਆ ਵਿੱਚ ਇਹੀ ਕੰਮ ਹੈ ਕਿ ਆਪਣੇ ਸਿਰ ਪਰ ਕਠਨ ਤੋਂ ਕਠਨ ਦੁੱਖੜੇ ਉਠਾ ਕੇ ਵੀ ਮਾਨਸ ਜੀਵਾਂ ਦੀ ਰੱਖਿਆ ਕਰਨੀ, ਹਰੀ ਦੇ ਭਗਤਾਂ ਦੀ ਬਿਪਤਾ ਦੂਰ ਕਰਨੀ, ਦੁਸ਼ਟਾਂ ਦਮਨਾਂ ਨੂੰ ਮਾਰਨਾ। ਜਿਤਨਾ ਵਿਸ਼ਨੂੰ ਦਾ ਮਾਨਸ ਜੀਵਾਂ ਦੇ ਨਾਲ ਮੋਹ ਹੈ, ਪਿਆਰ ਹੈ, ਉਤਨਾ ਤਾਂ ਨਿਰੰਕਾਰ ਜੀ ਦਾ ਵੀ ਪਿਆਰ ਨਹੀਂ। ਭਵਾਂ ਦੁਨੀਆ ਦੀ ਰਚਨਾ ਉਸੇ ਨੇ ਕੀਤੀ ਹੈ। ਨਿਰੰਕਾਰ ਵਾਲਮੀਕ ਜੀ ਨੂੰ ਜਾਸਤੀ ਆਪਣੀ ਉਸਤਤ ਨਾਲ ਪਿਆਰ ਹੈ। ਉਸਨੇ ਆਪਣੀ ਉਸਤਤ ਵਾਸਤੇ ਹੀ ਜੀਵਾਂ ਨੂੰ ਪੈਦਾ ਕੀਤਾ ਹੈ। ਵਿਸ਼ਨੂੰ ਜੀ ਹਰ ਵਕਤ ਜੀਵਾਂ ਦੇ ਭਲੇ ਵਾਸਤੇ ਸੋਚਦੇ ਰਹਿੰਦੇ ਹਨ। ਮੈਨੂੰ ਭਵਾਂ ਦੁੱਖ ਪੈ ਜਾਣ, ਪਰ ਹਰੀ ਦੇ ਜੀਵਾਂ ਦਾ ਇੱਕ ਵਾਲ ਵੀ ਵਿੰਗਾ ਨਾ ਹੋਵੇ। ਵਿਸ਼ਨੂੰ ਜੀ ਦੇ ਹੱਥਾਂ ਵਿੱਚ ਸਾਰੇ ਜੀਵਾਂ ਦੀਆਂ ਨਬਜ਼ਾਂ ਹਨ। ਉਸ ਨੂੰ ਪਤਾ ਹੈ ਕਿ ਜੀਵਾਂ ਨੂੰ ਕਿਹੜੀਆਂ ਕਿਹੜੀਆਂ ਬਿਮਾਰੀਆਂ ਹਨ। ਸਭਨਾ ਬਿਮਾਰੀਆਂ ਦਾ ਇਲਾਜ ਵੀ ਵਿਸ਼ਨੂੰ ਦੇ ਹੱਥਾਂ ਵਿੱਚ ਹੈ। ਇਸੇ ਕਰਕੇ ਵਿਸ਼ਨੂੰ ਦਾ ਰਾਜ ਬੜੇ ਤੇਜ ਪ੍ਰਤਾਪ ਵਾਲਾ ਹੈ। ਬ੍ਰਹਮਾ ਜੀ ਦਾ ਇਹ ਖਿਆਲ ਸੀ ਕਿ ਜਿਸ ਵਕਤ ਇਹ ਰਿਖੀ ਵਿਸ਼ਨੂੰ ਵਾਲੇ ਤਾਰੇ ਉੱਤੇ ਜਾਵੇਗਾ, ਉਥੇ ਇਸ ਰਿਖੀ ਜੀ ਨੂੰ ਕੁਦਰਤ ਦਾ ਦਰਸ਼ਨ ਹੋਵੇਗਾ। ਵਿਸ਼ਨੂੰ ਰਾਜ ਵਿੱਚ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਨੂਰੀ ਰਮਾਇਣ ਸਾਹਿਬ ਮਹਾਰਾਜ ਹੈ, ਜਿਸ ਕਰਕੇ ਵਿਸ਼ਨੂੰ ਦਾ ਰਾਜ ਬੜੀ ਸ਼ੋਭਾ ਵਾਲਾ ਹੈ। ਜਿਸ ਵਕਤ ਇਹ ਰਿਖੀ ਜੀ ਉਸ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਦਾ ਪਵਿੱਤਰ ਦਰਸ਼ਨ ਕਰ ਲਵੇਗਾ, ਉਸ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਦਾ ਦਰਸ਼ਨ ਕਰਨ ਨਾਲ ਇਸ ਦਾ ਮਨੋਰਥ ਸਿੱਧ ਹੋ ਜਾਵੇਗਾ। ਸ਼੍ਰੀ ਰਮਾਇਣ ਸਾਹਿਬ ਮਹਾਰਾਜ ਦਾ ਦਰਸ਼ਨ ਕਰਕੇ ਸਭ ਕਾਰਜ ਸਿੱਧ ਹੋ ਜਾਂਦੇ ਹਨ। ਜਿਸ ਤਾਰੇ ਪਰ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਵੇ, ਉਹ ਤਾਰਾ ਆਕਾਸ਼ ਮਾਰਗ ਵਿੱਚੋਂ ਟੁੱਟਦਾ ਨਹੀਂ, ਸਦਾ ਵਾਸਤੇ ਅਮਰ ਰਹਿੰਦਾ ਹੈ। ਜਿੰਨੇ ਵੀ ਜੀਵ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਦੇ ਪੁਜਾਰੀ ਹਨ, ਸਾਰੇ ਬੈਕੁੰਠ ਲੋਕ ਵਿੱਚ ਜਾਂਦੇ ਹਨ। ਤੇ ਬ੍ਰਹਮਾ ਜੀ ਦੀ ਇਹ ਵਿਚਾਰ ਬੜੀ ਪਵਿੱਤਰ ਅੰਮ੍ਰਿਤ ਵਰਗੀ ਸੀ। ਦੋਹੀਰਾ।
ਪੜ੍ਹੇ ਰਮਾਇਣ ਸਦਾ ਸੱਚ ਬੋਲੇ, ਮਾਲ ਬਗਾਨਾ ਦੇਖ ਨਾ ਡੋਲੇ। ਘਰ ਵਿੱਚ ਰਹੇ ਹਮੇਸ਼ਾ ਸੂਖ, ਸ਼ਕਲ ਦਿਖਾਵੇ ਨਾਹੀ ਦੂਖ। ਭੂਤ ਪ੍ਰੇਤ ਕਰੇ ਨਾ ਸੰਗ, ਖੁਸ਼ੀਆਂ ਰਹਿਣ ਪੜੇ ਨਾ ਭੰਗ। ਮਿਲੇ ਬੈਕੁੰਠਪੁਰੀ ਵਿੱਚ ਥਾਨ, ਮਿਲਦਾ ਰਹੇ ਸਦਾ ਭਗਵਾਨ। ਆਸਾ ਮਨ ਕੀ ਪੂਰਨ ਹੋਵੇ, ਜਨਮ ਜਨਮ ਕੀ ਕਾਲਖ ਧੋਵੇ। ਜੋ ਮਾਂਗੋ ਫਲ ਸੋਈ ਪਾਓ, ਅੰਤ ਕਾਲ ਨਾਹੀ ਪਛਤਾਓ। ਜਮਨ ਮਰਨ ਕਾ ਮੁਕੇ ਸੋਗ, ਬਿਨਸੇ ਦੁਖ ਦਰਦ ਸਭ ਰੋਗ। ਵਾਲਮੀਕ ਦੀ ਅੰਮ੍ਰਿਤ ਬਾਣੀ, ਦਿੰਦੀ ਆਸਾ ਪੂਰ ਵਡਾਣੀ। ਗੁਰੂ ਵਾਲਮੀਕ ਦੀ ਅੰਮ੍ਰਿਤ ਬਾਣੀ, ਦਿੰਦੀ ਆਸਾ ਪੂਰ ਵਡਾਣੀ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ।